ਬੇਹੱਦ ਹੀ ਦੁੱਖ ਦੀ ਖਬਰ ਆਈ ਹੈ। ਬੰਗਾ ਤੋਂ ਮੁਕੰਦਪੁਰ ਰੋਡ ਬੀਤੀ ਰਾਤ ਟਰੈਕਟਰ ਟਰਾਲੀ ਪਲਟੀ। ਇੱਕ ਗੱਡੀ ਜੋ ਕਿ ਸਿੱਧੀ ਜਾ ਕੇ ਸੂਚਨਾ ਅਨੁਸਾਰ ਜੋ ਇਹ ਟਰੈਕਟਰ ਟਰਾਲੀ ਪਲਟੀ ਹੋਈ ਸੀ, ਉਸ ਦੇ ਵਿੱਚ ਜਾ ਕੇ ਵੱਜੀ। ਬੇਹੱਦ ਹੀ ਦੁੱਖ ਦੀ ਗੱਲ ਹੈ ਕਿ ਇਸ ਹਾਦਸੇ ਦੇ ਵਿੱਚ ਸੂਚਨਾ ਅਨੁਸਾਰ ਨਵ ਜੰਮੇ ਬੱਚੇ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ। ਤੇ ਰਾਤ ਦਾ ਸਮਾਂ ਸੀ, ਟਾਈਮ ਕਰੀਬ ਦੱਸਿਆ ਗਿਆ ਆ ਕਿ ਕੋਈ ਰਾਤ ਦੇ ਇੱਕ ਵਜੇ ਹੋਣਗੇ। ਔਰ ਇਹ ਜਿਹੜੀ ਟਰੈਲੀ ਓਵਰਲੋਡ ਸੀ, ਗੰਨਿਆਂ ਨਾਲ ਭਰੀ ਹੋਈ ਸੀ ਤੇ ਇਹ ਸੜਕ ਦੇ ਬਿਲਕੁਲ ਐਨ ਵਿਚਕਾਰ ਜਿਹੜੀ ਆ, ਤੁਸੀਂ ਦੇਖ ਪ ਰਹੇ ਹੋ, ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ। ਔਰ ਟਰੈਕਟਰ ਦਾ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੀ ਕੰਡੀਸ਼ਨ ਜਿਹੜੀ ਆ, ਕਿੰਨੀ ਹਾਲਤ ਜਿਹੜੀ ਆ ਉਹ ਖਰਾਬ ਆ। ਟਰੈਕਟਰ ਦਾ ਅਗਲਾ ਹਿੱਸਾ ਜਿਹੜਾ ਉਹ ਸਾਰਾ ਟੁੱਟ ਗਿਆ ਹੈ ਔਰ ਇੱਥੋਂ ਤੱਕ ਤੁਸੀਂ ਦੇਖੋ ਕਿ ਟਾਇਰ ਵੀ ਜਿਹੜੇ ਆ ਉਹ ਉੱਪਰ ਨੂੰ ਚੱਕ ਹੋਏ ਨੇ ਤੇ ਗੰਨਾ ਜਿਹੜਾ ਓਵਰਲੋਡ ਸੀ ਉਹ ਖਿਲਰਿਆ ਹੋਇਆ ਆ। ਔਰ ਇਹ ਦਰਖਤ ਦੇ ਵਿੱਚ ਜਾ ਕੇ ਜਿਹੜਾ ਆ ਇਹ ਟਰੈਕਟਰ ਜਿਹੜਾ ਵੱਜਾ ਆ ਤੇ ਟਰੈਲੀ ਜਿਹੜੀ ਆ ਉਹ ਦੂਸਰੇ ਪਾਸੇ ਨੂੰ ਬਿਲਕੁਲ ਸੜਕ ਦੇ ਜਿਹੜੀ ਆ ਐਨ ਵਿਚਕਾਰ ਜਿਹੜੀ ਆ ਇਹ ਟਰੈਲੀ ਜਿਹੜੀ ਤੁਸੀਂ ਤਸਵੀਰਾਂ ਤੇ ਦੇਖ ਪਾ ਰਹੇ ਹੋ ਇਹ ਪਲਟੀ ਹੋਈ। ਔਰ ਆਹ ਕਾਰ ਗੱਡੀ ਦੇਖ ਸਕਦੇ ਆ ਜੋ ਸਿੱਧੀ ਜਾ ਕੇ ਇਸ ਟਰੈਲੀ ਦੇ ਵਿੱਚ ਜਿਹੜੀ ਆ ਉਹ ਗੱਡੀ ਪਲਟੀ, ਕਿਉਂਕਿ ਇਹਨਾਂ ਨੂੰ ਇਹ ਸੀ ਕਿ ਕਿਉਂਕਿ ਇਹਨਾਂ ਦੇ ਬੱਚਾ ਜਿਹੜਾ ਸੀਗਾ ਨਵ ਜੰਮਿਆ, ਉਹਦੀ ਕੋਈ ਪ੍ਰੋਬਲਮ ਸੀ, ਉਸ ਨੂੰ ਕੋਈ ਸਮੱਸਿਆ ਸੀ, ਕੋਈ ਮਤਲਬ ਬਿਮਾਰ ਸੀ ਔਰ ਇਹ ਵੀ ਜਲਦੀ ਦੇ ਵਿੱਚ ਸਨ ਤੇ ਇਹਨਾਂ ਨੇ ਅੱਗੇ ਨਹੀਂ ਦੇਖਿਆ ਤੇ ਇਹ ਜੋ ਟਰੈਲੀ ਪਲਟੀ ਹੋਈ ਸੀ ਤਾਂ ਇਸ ਦੇ ਵਿੱਚ ਜਾ ਕੇ ਇਹ ਗੱਡੀ ਜਿਹੜੀ ਆ ਉਹ ਵੱਜੀ। ਔਰ ਤੁਸੀਂ ਦੇਖ ਸਕਦੇ ਆ ਕਿ ਇਹ ਜਿਹੜੀ ਕਾਰ ਹੈਗੀ ਆ, ਇਹ ਇਹਦਾ ਵੀ ਅਗਲਾ ਹਿੱਸੇ ਦਾ ਤੁਸੀਂ ਹਾਲਤ ਦੇਖ ਸਕਦੇ ਆ ਕਿ ਇਹਦੀ ਹਾਲਤ ਕੀ ਕੀ ਹੈਗੀ ਆ। ਵੈਸੇ ਜਦੋਂ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਆ, ਮੰਨ ਲਓ ਟਰੈਕਟਰ ਟਰੈਲੀ ਜਾਂ ਕੋਈ ਵੀ ਚੀਜ਼ ਤੁਹਾਡਾ ਵਾਹਨ ਜਿਹੜਾ ਪਲਟ ਜਾਂਦਾ ਆ, ਤਾਂ ਸਾਡਾ ਵੀ ਫਰਜ਼ ਬਣਦਾ ਆ ਕਿ ਉੱਥੇ ਕੁਝ ਨਾ ਕੁਝ ਜਿਹੜਾ ਲਾਈਟਿੰਗ ਦਾ ਜਾਂ ਕੋਈ ਇਹੋ ਜਿਹਾ ਸਿਸਟਮ ਸਾਨੂੰ ਕਰਕੇ ਰੱਖਣਾ ਚਾਹੀਦਾ ਹੈ, ਤਾਂ ਜੋ ਇੱਧਰੋਂ ਉੱਧਰੋਂ ਜਿਹੜੇ ਵਾਹਨ ਆਉਂਦੇ ਆ ਜਾਂ ਕੋਈ ਹੋਰ ਕੋਈ ਸਕੂਟਰ ਮੋਟਰਸਾਈਕਲ ਗੱਡੀ ਵਾਲਾ ਆਉਂਦਾ, ਉਸ ਨੂੰ ਪਤਾ ਲੱਗ ਸਕੇ ਕਿ ਅੱਗੇ ਜਿਹੜੀ ਆ ਇਹ ਚੀਜ਼ ਹੈ। ਵੈਸੇ ਤਾਂ ਜਿਹੜਾ ਵਾਹਨ ਆਉਂਦਾ ਜਾਂਦਾ ਵੀ ਆ ਉਸ ਤੋਂ ਵੀ ਲਾਈਟਾਂ ਲੱਗੀਆਂ ਹੁੰਦੀਆਂ ਨੇ, ਲੇਕਿਨ ਫਿਰ ਵੀ ਕਈ ਵਾਰ ਜਿਹੜਾ ਆ ਕਿ ਹਨੇਰੇ ਦੇ ਵਿੱਚ ਪਤਾ ਨਹੀਂ ਲੱਗ ਸਕਦਾ। ਔਰ ਆਹ ਦੇਖ ਸਕਦੇ ਹੋ ਟਰੈਕਟਰ ਟਰੈਲੀ ਬਿਲਕੁਲ ਐਨ ਮੇਨ ਰੋਡ ਦੇ ਵਿੱਚ ਪਲਟੀ ਹੋਈ ਆ ਔਰ ਸਕੂਟਰ ਮੋਟਰਸਾਈਕਲਾਂ ਵਾਲੇ ਖੇਤਾਂ ਦੇ ਵਿੱਚ ਹੀ ਇੱਧਰੋਂ ਉੱਧਰੋਂ ਤੁਸੀਂ ਦੇਖ ਰਹੇ ਪਾ ਰਹੇ ਹੋ ਕਿ ਜਾ ਰਹੇ ਹੋ। ਔਰ ਰੋਡ ਜਿਹੜਾ ਆ ਕਿ ਇਹ ਜਿਹੜਾ ਪੂਰੀ ਤਰ੍ਹਾਂ ਰੋਡ ਜਿਹੜਾ ਜਾਮ ਹੋ ਚੁੱਕਾ ਆ। ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਸੜਕ ਬਿਲਕੁਲ ਜਿਹੜੀ ਆ ਇਹ ਸੜਕ ਰੁਕੀ ਹੋਈ ਆ ਔਰ ਔਰ ਟਰੈਲੀ ਇਸ ਤਰ੍ਹਾਂ ਟਰੈਕਟਰ ਸੜਕ ਦੇ ਵਿਚਕਾਰ ਆ ਕਿ ਕਿਤੋਂ ਵੀ ਕੋਈ ਜਿਹੜਾ ਲੰਘਣ ਦਾ ਜਿਹੜਾ ਆ ਉਹ ਬਿਲਕੁਲ ਵੀ ਜਿਹੜਾ ਆ ਕੋਈ ਇੱਥੋਂ ਸਾਧਨ ਨਹੀਂ ਹੈਗਾ ਕਿ ਕਿਸੇ ਪਾਸੇ ਦੀ ਵੀ ਲੰਘਿਆ ਜਾਵੇ। ਕਿਉਂਕਿ ਮੈਂ ਅੱਜ ਲਾਈਵ ਨਵਾਂ ਅ, ਕਸ਼ਮੀਰੀ ਕੈਂਤ ਫੇਸਬੁੱਕ ਤੇ ਵੀ ਇਹ ਹਾਦਸਿਆਂ ਦੇ ਸੰਬੰਧ ਦੇ ਵਿੱਚ ਇਹ ਸੂਚਨਾ, ਮਤਲਬ ਅੱਜ ਮੈਂ ਲਾਈਵ ਦੇ ਉੱਪਰ ਬੈਠਾ ਹੋਇਆ ਸੀ ਕਿ ਹਾਦਸੇ ਕਿਉਂ ਹੋ ਰਹੇ ਨੇ, ਇਸ ਵਿੱਚ ਲਾਪਰਵਾਹੀ ਕਿਸ ਦੀ ਹੈਗੀ ਆ, ਕੌਣ ਇਸ ਦਾ ਜ਼ਿੰਮੇਵਾਰ ਹੈ। ਤੇ ਉਸ ਤੋਂ ਤੁਰੰਤ ਬਾਅਦ ਹੀ ਸਾਨੂੰ ਜਿਹੜੀ ਹੈ ਇੱਕ ਇਹ ਖਬਰ ਆਈ ਕਿ ਬੰਗਾ ਤੋਂ ਮੁਕੰਦਪੁਰ ਰੋਡ ਤੇ ਜਿਹੜੀ ਹੈਗਾ ਕਿ ਇਹ ਹਾਦਸਾ ਹੋ ਗਿਆ ਤੇ ਨਵ ਜੰਮੇ ਬੱਚੇ ਦੀ ਜਿਹੜੀ ਆ ਉਸ ਵਿੱਚ ਮੌਤ ਹੋ ਗਈ ਹੈਗੀ ਆ। ਤੇ ਬੇਹੱਦ ਹੀ ਮਨ ਨੂੰ ਦੁੱਖ ਲੱਗਾ। ਅਗਰ ਤੁਸੀਂ ਕਸ਼ਮੀਰੀ ਕੈਂਤ ਫੇਸਬੁੱਕ ਤੇ ਜਾਓਗੇ, ਇਸ ਹਾਦਸੇ ਤੋਂ ਪਹਿਲਾਂ ਜਿਹੜਾ ਹੈ ਕਿ ਮੈਂ ਉਸ ਤੇ ਇਹ ਸਾਰੀ ਚਰਚਾ ਕਰ ਚੁੱਕਾ ਆ, ਲੇਕਿਨ ਉਹੀ ਕੁਛ ਹੋਇਆ ਜੋ ਕੁਛ ਮੈਂ ਉਸ ਤੇ ਕਹਿ ਚੁੱਕਾ ਆ। ਇਹ ਹਾਦਸੇ ਦਾ ਹੁਣ ਜ਼ਿੰਮੇਵਾਰ ਕੌਣ ਹੈ, ਇਹ ਤੁਸੀਂ ਸਾਫ਼ ਸਪਸ਼ਟ ਦੇਖ ਸਕਦੇ ਹੋ। ਕਿਸ ਨੂੰ ਇਸ ਵਿੱਚ ਜ਼ਿੰਮੇਵਾਰ ਠਹਿਰਾਇਆ ਜਾਏਗਾ? ਜਿਸ ਨਵ ਜੰਮੇ ਬੱਚੇ ਦੀ ਮੌਤ ਹੋ ਚੁੱਕੀ ਆ, ਉਹ ਤੇ ਹੁਣ ਦੁਬਾਰਾ ਇਸ ਦੁਨੀਆ ਦੇ ਵਿੱਚ ਵਾਪਸ ਨਹੀਂ ਆ ਸਕਦਾ। ਕਿੰਨੀਆਂ ਉਮੀਦਾਂ ਹੋਣਗੀਆਂ ਉਸ ਮਾਂ-ਬਾਪ ਨੂੰ, ਉਸ ਪਰਿਵਾਰ ਨੂੰ, ਉਸ ਬੱਚੇ ਦੇ ਲਈ, ਜੋ ਕਿ ਜਿਹੜਾ ਰਾਤ ਦੇ ਹਨੇਰੇ ਦੇ ਵਿੱਚ ਆ ਬੱਚੇ ਨੂੰ ਕੋਈ ਸਮੱਸਿਆ, ਕੋਈ ਸਿਹਤ ਪੱਖੋਂ ਕੋਈ ਤਕਲੀਫ ਹੋਈ ਤਾਂ ਉਹ ਤੇਜ਼ ਰਫ਼ਤਾਰੀ ਦੇ ਵਿੱਚ, ਇਹ ਵੀ ਦੱਸੇ ਪੁਲਿਸ ਦੀ ਸੂਚਨਾ ਮੁਤਾਬਕ ਦੱਸਿਆ ਜਾਂਦਾ ਆ ਕਿ ਉਹ ਤੇਜ਼ ਰਫ਼ਤਾਰ ਸਨ। ਔਰ ਪੁਲਿਸ ਮੁਤਾਬਕ ਕਾਰ ਸਵਾਰ ਬੱਚੇ ਨੂੰ ਲੈ ਕੇ ਮੁਕੰਦਪੁਰ ਹਸਪਤਾਲ ਲੈ ਕੇ ਜਾ ਰਹੇ ਸੀ ਤੇ ਬੱਚੇ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ। ਮਾਤਾ ਨੂੰ ਜਿਹੜਾ ਆ ਉਹ ਜ਼ਖਮੀ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਤੇ ਇਹ ਵੀ ਪੁਲਿਸ ਵੱਲੋਂ ਸੂਚਨਾ ਦਿੱਤੀ ਗਈ ਆ ਦੱਸਣ ਮੁਤਾਬਕ ਕਿ ਇੱਕ ਆਸ਼ਾ ਵਰਕਰ ਵੀ ਇਹਨਾਂ ਦੇ ਨਾਲ ਸੀ, ਉਹ ਵੀ ਜ਼ਖਮੀ ਹੋ ਗਈ ਆ। ਜੋ ਇਹ ਵਾਸੀ ਜਿਹੜੇ ਆ ਆਸ਼ਾ ਵਰਕਰ ਵੀ, ਔਰ ਇਹਨਾਂ ਦਾ ਦੱਸਿਆ ਗਿਆ ਕਿ ਇਹ ਬਖਲੌਰ ਦੇ ਜਿਹੜੇ ਵਾਸੀ ਹੈਗੇ ਆ। ਔਰ ਇਹ ਦਰਦਨਾਕ ਜਿਹੜਾ ਇਹ ਹਾਦਸਾ ਵਾਪਰਿਆ ਹੈਗਾ। ਔਰ Nawanshahr Doaba YouTube channel ਤੇ ਤੁਹਾਨੂੰ ਸਾਰਿਆਂ ਨੂੰ ਇਹੀ ਕਹੇਗਾ ਕਿ ਓਵਰਲੋਡ ਗੱਡੀਆਂ ਨਾ ਲੈ ਕੇ ਜਾਓ। ਅਗਰ ਕਿਤੇ ਇਹੋ ਜਿਹਾ ਹਾਦਸਾ ਹੋ ਵੀ ਜਾਂਦਾ ਆ ਤਾਂ ਅੱਗੇ ਪਿੱਛੇ ਤੋਂ ਜੋ ਵਾਹਨ ਆਉਂਦੇ ਆ ਉਹਨਾਂ ਨੂੰ ਵੀ ਜ਼ਰੂਰ ਸੇਫ ਰੱਖਣਾ ਚਾਹੀਦਾ ਆ। ਹੁਣ ਤੁਸੀਂ ਦੇਖੋ ਕਿ ਇਹ ਕਾਰ ਵਾਲੇ ਆਪਣੇ ਬੱਚੇ ਨੂੰ ਲੈ ਕੇ ਜਾ ਰਹੇ ਸੀ, ਕਿਉਂਕਿ ਤਕਲੀਫ ਜ਼ਿਆਦਾ ਹੋਏਗੀ ਔਰ ਉਹ ਤਾਂ ਆਲਰੇਡੀ ਵੈਸੇ ਹੀ ਹੈ ਕਿ ਉਹ ਗੱਡੀ ਤੇਜ਼ ਹੋਏਗੀ ਕਿ ਇਹ ਹਾਦਸਾ ਜਿਹੜਾ ਆ ਕਿ ਵਾਪਰ ਗਿਆ। ਲੇਕਿਨ ਇਹ ਹਾਦਸੇ ਦੇ ਵਿੱਚ ਜਿਹੜੀ ਆ ਇੱਕ ਬੱਚੇ ਨੂੰ ਆ ਉਹ ਆਪਣੀ ਨਵ ਜੰਮੇ ਬੱਚੇ ਨੂੰ ਆਪਣੀ ਜਾਨ ਗਵਾਉਣੀ ਪਈ। ਬੇਹੱਦ ਹੀ ਇਹ ਦਰਦਨਾਕ ਜਿਹੜਾ ਹਾਦਸਾ, ਇਹ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਤੁਸੀਂ Nawanshahr Doaba YouTube channel ਤੇ ਦੇਖ ਪਾ ਰਹੇ ਹੋ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਹੁਣ ਤੇ ਕੀ ਹੈ, ਹੁਣ ਤੇ ਸਿਰਫ ਇੱਕ ਇਹ ਸਾਰਾ ਕੁਝ ਕਾਰਵਾਈਆਂ ਦੇ ਵਿੱਚ ਪੈ ਜਾਣਾ ਹੈ। ਪਰ ਇਹਨਾਂ ਦੇ ਇਹਨਾਂ ਤੋਂ ਹਾਦਸਿਆਂ ਤੋਂ ਅਗਰ ਸਬਕ ਲੈ ਕੇ ਅਸੀਂ ਅੱਗੇ ਤੋਂ ਇਹਨਾਂ ਦੀ ਰੋਕਥਾਮ ਕਰੀਏ ਅਤੇ ਇਹੋ ਜਿਹੇ ਉਪਰਾਲੇ ਕਰੀਏ ਤਾਂ ਜੋ ਇਹੋ ਜਿਹੇ ਹਾਦਸੇ ਨਾ ਹੋ ਸਕਣ। ਇਹਨਾਂ ਤੋਂ ਅਸੀਂ ਮੌਕੇ ਦੀ ਮੌਕੇ ਜ਼ਰੂਰ ਗੱਲਾਂ ਕਰ ਲੈਂਦੇ ਹਾਂ, ਲੇਕਿਨ ਉਹਦਾ ਕੋਈ ਐਸਾ ਠੋਸ ਉਪਰਾਲਾ ਜਾਂ ਨਹੀਂ ਲੱਭਦੇ ਹੈਗੇ ਕਿ ਜਿਸ ਦੇ ਕਾਰਨ ਇਹ ਹਾਦਸਿਆਂ ਤੋਂ ਬਚਿਆ ਜਾ ਸਕੇ। ਹਾਦਸਿਆਂ ਤੋਂ ਬਚਿਆ ਜਾ ਸਕਦਾ ਆ ਜੇਕਰ ਅਸੀਂ ਕਾਨੂੰਨੀ ਜੋ ਕਾਨੂੰਨ ਆ ਉਹਨਾਂ ਦੀ ਉਲੰਘਣਾ ਨਾ ਕਰੀਏ ਅਤੇ ਆਪਣੇ ਆਪ ਨੂੰ ਵੀ ਅਸੀਂ ਸੇਫ ਰੱਖ ਸਕਦੇ ਹਾਂ। Nawanshahr Doaba YouTube channel 'ਤੇ ਆਓ ਦੇਖਦੇ ਹਾਂ ਕੀ ਆ ਪੂਰੀ ਰਿਪੋਰਟ।
ਹਾਂਜੀ ਸਰ, ਇਹ ਕਿਸ ਤਰ੍ਹਾਂ ਹੋਇਆ ਜੀ ਇਹ ਮਾਮਲਾ ਸਾਰਾ, ਇਹ ਘਟਨਾ ਕਿੱਦਾਂ ਹੋਈ?
ਇਸ ਰਾਤ ਕਰੀਬ ਇੱਕ ਵਜੇ ਇਹ ਗੰਨੇ ਦੀ ਭਰੀ ਟਰਾਲੀ ਜਾ ਰਹੀ ਸੀ, ਜੋ ਕਿ ਅਚਾਨਕ ਰੋਡ 'ਤੇ ਪਲਟ ਗਈ ਓਵਰਲੋਡ ਹੋਣ ਕਰਕੇ, ਤੇ ਉਸ ਤੋਂ ਬਾਅਦ 'ਚ ਪਲਟੀ ਟਰਾਲੀ ਦੇ ਵਿੱਚ ਜਿਹੜੀ ਹੈ ਕਾਰ ਇਹ ਆ ਕੇ ਟਕਰਾਈ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਜੋ ਬੱਚੇ ਨੂੰ ਲੈ ਕੇ ਜਾ ਰਹੇ ਸੀ ਹਸਪੀਟਲ, ਮੁਕੰਦਪੁਰ ਹਸਪੀਟਲ ਤੋਂ ਉਹਨਾਂ ਨੂੰ ਰੈਫਰ ਕੀਤਾ ਸੀ।
ਇਹ ਨਿਊ ਬੋਰਨ ਬੱਚਾ ਸੀਗਾ ਜੀ?
ਹਾਂਜੀ, ਨਿਊ ਬੋਰਨ ਸੀ।
ਤੇ ਉਹ ਫਿਰ ਇੱਥੇ ਕਿਸ ਤਰ੍ਹਾਂ ਇਹ ਵੱਜ ਗਈ ਜੀ?
ਇਹ ਟਰਾਲੀ ਪਲਟੀ ਹੋਣ ਕਰਕੇ ਉਹ ਜਲਦੀ ਸੀਗੇ, ਹਸਪੀਟਲ ਜਾਣਾ ਸੀ ਉਹਨਾਂ ਨੂੰ, ਅੱਗੇ ਦਿਖਾਈ ਨਹੀਂ ਦਿੱਤਾ, ਇਸ ਕਰਕੇ ਵਿੱਚ ਵੱਜ ਗਈ ਹੈ ਤੇ ਟਰਾਲੀ ਟਕਰਾ ਗਈ ਕਾਰ।
ਤੇ ਬੱਚਾ ਕਿੱਦਾਂ ਹੈ ਜੀ ਜਿਹੜਾ ਨਿਊ ਬੋਰਨ?
ਤੇ ਬੱਚਾ ਚਿੱਟ ਸਾਨੂੰ ਬਰੋਡ ਡੈੱਡ ਦੀ ਆ ਗਈ ਸੀ ਹਸਪੀਟਲ ਤੋਂ ਕਿ ਉਹਦੀ ਡੈਥ ਹੋ ਗਈ ਹੈ। ਬਾਕੀ
ਉਹਨਾਂ ਦੇ ਉਹਦਾ ਉਹਨਾਂ ਦੀ ਮਾਤਾ?
ਉਹਦੀ ਮਾਤਾ ਜਿਹੜੀ ਸੀਗੀ, ਉਹ ਉਹਦੇ ਫਾਦਰ ਦੇ ਥੋੜ੍ਹੀ ਸੱਟ ਲੱਗੀ, ਉਹਨਾਂ ਨੂੰ ਰੈਫਰ ਕਰਤਾ ਸੀ ਨਵੇਂ ਸ਼ਹਿਰ ਦਾ, ਜਿਨ੍ਹਾਂ ਨਾਲ ਫੋਨ 'ਤੇ ਗੱਲ ਕੀਤੀ ਹੈ, ਤੇ ਬਾਕੀ ਜਾ ਕੇ ਦੇਖਦੇ ਹਾਂ। ਹਾਂਜੀ।
ਮਤਲਬ ਉਹ ਵੀ ਜ਼ਖਮੀ ਹੈ?
ਹਾਂਜੀ, ਉਹ ਵੀ ਜ਼ਖਮੀ ਹੈ, ਇੱਕ ਆਸ਼ਾ ਵਰਕਰ ਸੀ ਉਹਦੇ ਵਿੱਚ।
ਇਹ ਕਿੱਥੋਂ ਦੇ ਨੇ ਜੀ?
ਇਹ ਬਖਲੌਰ ਦੇ ਨੇ ਜੀ।
ਤੋਂ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਹਸਪੀਟਲ ਜਾ ਰਹੇ ਹਾਂ ਜੀ, ਉਸ ਤੋਂ ਬਾਅਦ 'ਚ ਅਗਲੀ ਕਾਰਵਾਈ ਦੇਖਦੇ ਹਾਂ। ਟਰਾਲੇ ਨੂੰ ਇਹਨੂੰ ਪਾਸੇ ਕਰਵਾ ਕੇ ਰੋਡ ਨੂੰ ਕਲੀਅਰ ਕੀਤਾ ਜਾਊਗਾ।
ਠੀਕ ਹੈ ਸਰ, thank you.
Sugar ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।